ਬਹੁਤ ਖੁਸ਼ੀ ਹੈਗੀ ਹੈ।
ਜੀ।
ਅਸੀਂ Ludhiana ਵਸਨੀਕ ਹਾਂ, ਅਸੀਂ ਇਸ ਉਪਰਾਲੇ ਨੂੰ ਲੈ ਕੇ ਸੰਤੁਸ਼ਟ ਹਾਂ।
ਜੀ। ਜੀ।
ਜਾਮ ਲੱਗਿਆ ਰਹਿੰਦਾ ਸੀ ਜਦੋਂ ਵੀ ਆਓ, ਹੁਣ ਠੀਕ ਹੈ ਜੀ।
ਹੁਣ ਠੀਕ ਹੈ।
ਹਾਂਜੀ,
ਕਿਸ ਤਰ੍ਹਾਂ ਲੱਗ ਰਿਹਾ ਹੈ ਉਪਰਾਲਾ ਠੀਕ ਕੀਤਾ ਜੀ?
ਬਹੁਤ ਵਧੀਆ ਭਾਜੀ।
ਇਹ ਕੋਈ ਕੋਈ ਜਿਹੜੇ
ਤੇ ਇਹੀ ਹੈ ਕਿ ਸਿੰਗਲ ਹੋਣ ਕਰਕੇ ਥੋੜ੍ਹਾ ਸਲੋਅ ਚਲਾਉਣ, ਐਕਸੀਡੈਂਟ ਹੋਣ ਦਾ ਡਰ ਆ, ਉੱਦਾਂ ਸਹੀ ਹੈ, ਟਾਈਮ ਬਚਦਾ।
ਹੂੰ ਉਹਦਾ ਸਹੀ ਪ੍ਰਸ਼ਾਸਨ ਵੱਲੋਂ ਹੈ।
ਇਹ ਜੀ ਬਹੁਤ ਵਧੀਆ ਲੱਗਿਆ, ਜਾਣ ਆਉਣ ਦਾ ਸਿਸਟਮ ਬਹੁਤ ਵਧੀਆ ਜੀ।
ਹੂੰ
ਵੈਸੇ ਇੰਨੀ ਕੋਈ ਪਰੇਸ਼ਾਨੀ ਨਹੀਂ ਆਉਂਦੀ, ਵੈਸੇ ਬਹੁਤ ਵਧੀਆ ਜੀ।
ਹੂੰ ਕਿ
ਹੁਣ ਕੋਈ ਟਾਈਮ ਨਹੀਂ ਖਰਾਬ ਹੋਇਆ, ਹੁਣ ਵਧੀਆ ਆਰਾਮ ਨਾਲ ਆਏ ਆ ਜੀ, ਬਹੁਤ ਵਧੀਆ।
ਅੱਛਾ, ਤੇ ਤੇ ਤੇ
ਨਹਿਰ ਦੇ ਉੱਤੇ ਥੋੜ੍ਹਾ ਟ੍ਰੈਫਿਕ ਡਿਸਟਰਬ ਹੋ ਸਕਦਾ ਹੈ, ਬਟ ਹੌਲੀ ਹੌਲੀ ਜੇ ਪੁਲਿਸ ਵਾਲੇ ਕਰੀ ਜਾਣ ਟ੍ਰੈਫਿਕ ਕੰਟਰੋਲ ਤੇ ਨਿਕਲ ਜਾਏ।
ਹੂੰ ਗੱਲ ਜੀ, Ludhiana Live ਦੇਖ ਰਹੇ ਹੋ। Ludhiana ਵਾਸੀਆਂ ਲਈ ਵੱਡੀ ਖੁਸ਼ਖਬਰੀ, ਹੁਣ ਪੱਖੋਵਾਲ ਜਿਹੜਾ ਬ੍ਰਿਜ ਬਣਾਇਆ ਗਿਆ ਸੀਗਾ ਉਹ ਹੁਣ ਪ੍ਰਸ਼ਾਸਨ ਦੇ ਵੱਲੋਂ ਖੋਲ੍ਹ ਦਿੱਤਾ ਗਿਆ ਵੈ। ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਦੇਖ ਸਕਦੇ ਹੋ ਖੋਲ੍ਹਿਆ ਗਿਆ ਵਾ। ਪੱਖੋਵਾਲ ਨਹਿਰ ਤੇ ਜਿਹੜਾ ਬ੍ਰਿਜ ਜਾਂਦਾ ਸੀਗਾ, ਵਨ ਵੇ ਜਾਂਦਾ ਸੀਗਾ, ਤੇ ਹੁਣ ਉਸ ਨੂੰ ਡਬਲ ਵੇ ਕਰ ਦਿੱਤਾ ਗਿਆ ਵਾ। ਲੱਗਦੇ ਟ੍ਰੈਫਿਕ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਇਹ ਪੁਲ ਖੋਲ੍ਹਿਆ ਗਿਆ ਵਾ। ਕਿਉਂ? ਕਿਉਂਕਿ ਥੱਲੇ ਕਾਫੀ ਜ਼ਿਆਦਾ ਟ੍ਰੈਫਿਕ ਦਾ ਲੋਡ ਹੋ ਜਾਂਦਾ ਸੀਗਾ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਇਹ ਪੁਲ ਖੋਲ੍ਹਿਆ ਗਿਆ ਵੈ। ਵਨ ਵੇ ਤੋਂ ਟੂ ਵੇ ਪੁਲ ਕੀਤਾ ਗਿਆ ਵੈ। ਇੱਥੋਂ ਹੀ ਆ ਜਾਓ ਤੇ ਇੱਥੋਂ ਹੀ ਆ ਜਾਓ, ਤੇ ਇਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਵੈ, ਤਾਂ ਕਿਉਂਕਿ ਟ੍ਰੈਫਿਕ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਇੱਥੇ ਤੈਨਾਤ ਕੀਤੇ ਜਵਾਨ ਮੁਲਾਜ਼ਮ ਵੀ ਤੈਨਾਤ ਕੀਤੇ ਟ੍ਰੈਫਿਕ ਪ੍ਰਸ਼ਾਸਨ ਤੇ। ਤੇ ਇਹ ਤਸਵੀਰਾਂ Ludhiana ਦੇ ਪੱਖੋਵਾਲ ਰੋਡ ਦੀਆਂ ਪੁਲ ਦੇ ਉੱਤੋਂ ਦਿਖਾ ਰਿਹਾ, ਜਿੱਥੇ ਕਿ ਪੁਲ ਹੁਣ ਖੋਲ੍ਹਿਆ ਗਿਆ ਵੈ। ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਇਹ ਪੁਲ ਦੀਆਂ, ਜਿੱਥੇ ਕਿ ਹੁਣ ਤੁਹਾਨੂੰ ਵੀ ਆਸਾਨੀ ਹੋਵੇਗੀ ਆਉਣ ਜਾਣ ਦੇ ਵਿੱਚ, ਸਮਾਂ ਬਚੇਗਾ, ਟ੍ਰੈਫਿਕ ਤੋਂ ਟ੍ਰੈਫਿਕ ਦੇ ਵਿੱਚ ਨਹੀਂ ਫਸਣਾ ਪਏਗਾ, ਤੁਹਾਡਾ ਟਾਈਮ ਕਾਫੀ ਜ਼ਿਆਦਾ ਬਚੇਗਾ ਤੇ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਕਿਉਂਕਿ ਜਦੋਂ ਇਹ ਪੁਲ ਬਣਾਇਆ ਗਿਆ ਸੀਗਾ ਤੇ ਇਕੱਲਾ ਵਨ ਸਾਈਡ ਪੁਲ ਬਣਾਇਆ ਗਿਆ ਸੀਗਾ ਤੇ ਇਸ ਦੀ ਜਿਹੜੇ ਕੀ ਹੈ ਲੋਕਾਂ ਨੂੰ ਕਾਫੀ ਦਿੱਕਤ ਆਉਂਦੀ ਸੀ ਤੇ ਭੁਲੇਖਾ ਵੀ ਕਾਫੀ ਪੈਂਦਾ ਸੀਗਾ ਕਿ ਹਾਂ ਵੀ ਪੁਲ ਇੱਥੋਂ ਚੜ੍ਹਨਾ ਹੈ ਕਿ ਨਹੀਂ ਚੜ੍ਹਨਾ ਹੈਗਾ। ਪਰ ਹੁਣ ਇਸ ਦੀ ਸਮੱਸਿਆਵਾਂ ਦੇਖਦੇ ਹੋਏ ਲੋਕਾਂ ਨੇ ਕਾਫੀ ਨਿੰਦ ਨਿੰਦਾ ਵੀ ਕੀਤੀ ਕਿ ਇਹ ਵਨ ਵੇ ਪੁਲ ਕਿਉਂ ਬਣਾਇਆ ਗਿਆ ਵਾ, ਇਸ ਦਾ ਦੋ ਟੂ ਵੇ ਪੁਲ ਬਣਾਉਣਾ ਚਾਹੀਦਾ ਸੀਗਾ। ਪਰ ਉਸ ਪਰ ਪ੍ਰਸ਼ਾਸਨ ਦੇ ਜਦੋਂ ਇਹ ਧਿਆਨ ਚ ਆਈ, ਜਦੋਂ ਟ੍ਰੈਫਿਕ ਜ਼ਿਆਦਾ ਲੱਗਦਾ ਸੀਗਾ, ਪੁਲ ਹੇਠਾਂ ਨੀਚੇ ਪੁਲ ਟ੍ਰੈਫਿਕ ਜ਼ਿਆਦਾ ਲੱਗਦਾ ਸੀ, ਇੱਥੇ ਤੇ ਲੰਬੀ ਲੰਬੀ ਲਾਈਨਾਂ ਲੱਗ ਜਾਂਦੀ ਸੀਗੀਆਂ, ਕਾਫੀ ਲੰਬੀ ਲੰਬੀ ਲਾਈਨਾਂ ਕਈ ਵਾਰੀ ਲੱਗ ਜਾਂਦੀ ਸੀ ਤੇ ਟ੍ਰੈਫਿਕ ਮੁਲਾਜ਼ਮਾਂ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜੇ ਕਿ ਕਰਨਾ ਪੈਂਦਾ ਸੀਗਾ। ਤੇ ਹੁਣ ਉਸ ਤੋਂ ਬਾਅਦ ਇਸ ਪ੍ਰਸ਼ਾਸਨ ਪਰ ਇਸ ਪਰੇਸ਼ਾਨੀ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਇਹ ਪੁਲ ਖੋਲ੍ਹ ਦਿੱਤਾ ਗਿਆ ਵਾ। ਦੋ ਵੇ ਦਾ ਪੁਲ ਕਰਦਾ, ਆਉਣ ਜਾਣ ਦਾ ਰਾਹ ਖੋਲ੍ਹ ਦਿੱਤਾ ਗਿਆ ਵਾ, ਇੱਥੋਂ ਹੀ ਜਾਣਾ ਇੱਥੋਂ ਹੀ ਆਉਣਾ, ਇਹ ਟੂ ਵੇ ਪੁਲ ਬਣਾ ਦਿੱਤਾ। ਪਰ ਇੱਕ ਦਿੱਕਤ ਵੀ ਹੈਗੀ ਹੈ, ਉਹ ਦਿੱਕਤ ਇਹ ਹੈ ਕਿ ਜਦੋਂ ਆਪਾਂ ਇਸ ਪੁਲ ਤੋਂ ਚੜ੍ਹਦੇ ਹਾਂ ਤੇ ਪੁਲ ਤੋਂ ਚੜ੍ਹਦੇ ਨਾਲ ਹੀ ਤੁਸੀਂ ਇਸ ਪੁਲ ਤੇ ਜਦੋਂ ਜਾ ਰਹੇ ਹੋ ਉੱਪਰ ਤੇ ਆਪਣੀ ਵਾਹਨ ਦੀ ਸਪੀਡ ਥੋੜੀ ਘੱਟ ਰੱਖੋ। ਕਿਉਂ? ਕਿਉਂਕਿ ਅੱਗੇ ਜਾ ਕੇ ਇੱਕ ਸਲਾਈਟ ਟਰਨ ਹੈਗਾ ਵਾ ਰਾਈਟ ਟਾਈਮ ਰਾਈਟ ਨੂੰ, ਤੇ ਉੱਥੇ ਜਿਹੜਾ ਕੀ ਹੈ ਤੇਜ਼ ਰਫ਼ਤਾਰ ਜੇ ਜੇਕਰ ਤੁਸੀਂ ਆਓਗੇ ਤੇ ਦੁਰਘਟਨਾ ਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਵਾ। ਪਰ ਤੁਸੀਂ ਜੇਕਰ ਇਸ ਪੁਲ ਤੇ ਜਾ ਰਹੇ ਹੋ ਤੇ ਆਪਣੀ ਵਾਹਨ ਦੀ ਗਤੀ ਥੋੜੀ ਕੀ ਘੱਟ ਰੱਖੋ, ਕਿਉਂਕਿ ਦੁਰਘਟਨਾ ਨਾ ਵਾਪਰ ਸਕੇ। ਤੇ ਹੌਲੀ ਹੌਲੀ ਜਿਹੜੇ ਕੀ ਹੈ ਪ੍ਰਸ਼ਾਸਨ ਇੱਥੇ ਸਾਈਨ ਬੋਰਡ ਵੀ ਲਾਏਗੀ, ਕਿਲੋ ਜਿਹੜੇ ਕਿੰਨੀ ਰਫ਼ਤਾਰ ਦੇ ਵਿੱਚ ਜਾਣਾ ਉਹ ਵੀ ਉਹ ਵੀ ਲਾਈ ਲਾਏਗੀ ਪ੍ਰਸ਼ਾਸਨ। ਤੇ ਸਪੈਸ਼ਲ ਅੱਜ ਅੱਜ ਦੇ ਅੱਜ ਦੇ ਦਿਨ Ludhiana ਵਾਸੀਆਂ ਨੂੰ ਵੱਡੀ ਖੁਸ਼ਖਬਰੀ ਹੈ, Ludhiana ਦੇ ਵਿੱਚ ਨਵਾਂ ਪੁਲ ਖੋਲ੍ਹਿਆ ਗਿਆ ਵਾ। ਪੁਲ ਤਾਂ ਪੁਰਾਣਾ ਵਾ ਪਰ ਖੋਲ੍ਹਿਆ ਜਾਣ ਜਾਣ ਦਾ ਰਾਹ ਖੋਲ੍ਹਿਆ ਗਿਆ ਵਾ। ਪਰ ਗਤੀ ਆਪਣੀ ਹੌਲੀ ਰੱਖਿਓ, ਸਮਝਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਜਿਹੜੇ ਕਿ ਇੱਥੇ ਮੁਲਾਜ਼ਮ ਤੈਨਾਤ ਕੀਤੇ ਹੋਏ ਨੇ, ਟ੍ਰੈਫਿਕ ਦੇ ਜਿਹੜੇ ਹੈਗੇ ਨੇ ਇੱਥੇ ਤੈਨਾਤ ਕੀਤੇ ਗਏ ਨੇ, ਲੋਕਾਂ ਨੂੰ ਦੱਸਦੇ ਨਜ਼ਰ ਆ ਰਹੇ ਨੇ। ਕਿਉਂਕਿ ਕਈ ਵਾਰੀ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਸੀਗਾ ਕਿ ਨੀਚੇ ਜਾਈਏ ਉੱਪਰ ਜਾਈਏ, ਪਰ ਹਾਲੇ ਵੀ ਲੋਕਾਂ ਨੂੰ ਭੁਲੇਖਾ ਪੈਂਦਾ, ਪਰ ਹੌਲੀ ਹੌਲੀ ਜਿਹੜੇ ਕੀ ਹੈ ਲੋਕਾਂ ਨੂੰ ਪਤਾ ਲੱਗਦਾ ਪਿਆ ਕਿ ਹਾਂ ਵੀ ਇੱਥੇ ਜਿਹੜਾ ਪੁਲ ਜਿਹੜਾ ਕੀ ਹੈ ਖੁੱਲ ਚੁੱਕਾ ਵਾ। ਅੰਕਲ ਜੀ, ਕਿਸ ਤਰ੍ਹਾਂ ਦੇ ਦਿਓ ਪੁਲ ਸ਼ੁਰੂ ਕੀਤਾ ਗਿਆ, ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜਿਹਨੇ ਵੀ ਕੀਤਾ।
ਜੀ।
ਮ, ਸਾਨੂੰ ਬਹੁਤ ਖੁਸ਼ੀ ਹੈਗੀ ਹੈ।
ਜੀ।
ਅਸੀਂ Ludhiana ਵਸਨੀਕ ਹਾਂ, ਅਸੀਂ ਇਸ ਉਪਰਾਲੇ ਨੂੰ ਲੈ ਕੇ ਸੰਤੁਸ਼ਟ ਹਾਂ।
ਜੀ। ਜੀ ਸੰਤੁਸ਼ਟ ਹੋਈ ਲੱਗਦਾ ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ ਹੁਣ?
ਟ੍ਰੈਫਿਕ ਕਾਫੀ ਫਰਕ ਪੈ ਜਾਏਗਾ ਇਹਦੇ ਨਾਲ, ਕਿਉਂਕਿ ਇਹ ਬੱਤੀ ਦੇ ਵਿੱਚ ਬਹੁਤ ਰੁਕਾਵਟ ਹੁੰਦੀ ਸੀ, ਕਈ ਵਾਰੀ ਐਂਬੂਲੈਂਸ ਵਗੈਰਾ ਫਸ ਜਾਂਦੀ ਸੀ, ਤੇ ਹੁਣ ਕਾਫੀ ਰਾਹਤ ਮਿਲੇਗੀ।
ਹੂੰ ਤੇ ਅੰਕਲ ਹੂੰ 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 ਚੌਂਕ ਚੌਂਕ ਤੋਂ ਰਾਹਤ ਮਿਲੇਗੀ ਹੁਣ, ਅੱਗੇ ਚੌਂਕ ਹੈਗਾ ਜਿਹੜਾ।
ਅੱਗੇ ਨਹਿਰ ਦੇ ਉੱਤੇ ਥੋੜਾ ਟ੍ਰੈਫਿਕ ਡਿਸਟਰਬ ਹੋ ਸਕਦਾ ਹੈ, ਬਟ ਹੌਲੀ ਹੌਲੀ ਜੇ ਪੁਲਿਸ ਵਾਲੇ ਕਰੀ ਜਾਣ ਟ੍ਰੈਫਿਕ ਕੰਟਰੋਲ ਤੇ ਨਿਕਲ ਜਾਏਗਾ।
ਹੂੰ ਹੂੰ ਠੀਕ ਹੈ ਜੀ। ਸੋ ਇਹ ਇੱਥੇ ਜਿਹੜੇ ਵਾਹਨ ਤੇ ਜਾ ਰਹੇ ਉਹਨਾਂ ਲੋਕਾਂ ਦਾ ਵੀ ਕਹਿਣਾ ਹੈ ਕਿ ਟ੍ਰੈਫਿਕ ਤੋਂ ਰਾਹਤ ਜਿਹੜੀ ਕੀ ਹੈ ਜਲਦ ਮਿਲੇਗੀ, ਪਰ ਅੱਗੇ ਅੱਗੇ ਵੀ ਲੈ ਕੇ ਚੱਲਾਂਗੇ ਤੁਹਾਨੂੰ ਜਿਹੜਾ ਕਿ ਅੱਗੋਂ ਖੋਲ੍ਹਿਆ ਗਿਆ ਵਾ। ਸਰ, ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ?
ਬਹੁਤ ਵਧੀਆ ਲੱਗਿਆ ਜੀ ਅਤੇ ਸੌਖਾ ਹੋ ਗਿਆ, ਨੀਚੇ ਜਾਮ ਲੱਗਦਾ ਸੀ, ਲਾਈਟਾਂ 'ਤੇ ਖੜ੍ਹਨਾ ਪੈਂਦਾ ਸੀ।
ਹੂੰ ਹੂੰ
ਬਹੁਤ ਸੌਖਾ, ਜਲਦੀ ਨਾਲ ਦੀ ਨਾਲ ਘਰ ਆ ਜਾਂਦਾ ਜੀ।
ਹੂੰ ਅੱਛਾ, ਟਾਈਮ ਦੀ ਕਿੰਨੀ ਬਚਤ ਹੋ ਰਹੀ ਹੈ?
ਟਾਈਮ ਦਸ ਪੰਦਰਾਂ ਮਿੰਟ ਸਿੱਧੇ ਬਚ ਰਹੇ ਆ।
ਸਿੱਧਾ ਬਚ ਰਿਹਾ, ਦੋ ਮਿੰਟ ਦਾ ਰਾਹ ਹੁੰਦਾ ਆਉਣ ਜਾਣ ਦਾ।
ਹੂੰ ਦੋ ਦਸ ਪੰਦਰਾਂ ਮਿੰਟ ਲੱਗ ਜਾਂਦੇ ਸੀ, ਦੋ ਮਿੰਟ ਲੱਗਦੇ ਆ ਹੁਣ ਜੀ।
ਹੂੰ ਅੱਛਾ, ਜਿਹੜਾ ਨੀਚੇ ਚੌਂਕ ਹੈਗਾ ਵਾ ਤੇ ਚੌਂਕ ਤੋਂ ਵੀ ਕਾਫੀ ਪਰੇਸ਼ਾਨੀ ਆਉਂਦੀ ਸੀ,
ਬਿਲਕੁਲ ਬਿਲਕੁਲ, ਜਾਮ ਲੱਗਿਆ ਰਹਿੰਦਾ ਸੀ ਜਦੋਂ ਵੀ ਆਓ, ਹੁਣ ਠੀਕ ਹੈ ਜੀ।
ਹੁਣ ਠੀਕ ਹੈ।
ਹਾਂਜੀ,
ਕਿਸ ਤਰ੍ਹਾਂ ਲੱਗ ਰਿਹਾ ਉਪਰਾਲਾ ਠੀਕ ਕੀਤਾ ਜੀ?
ਬਹੁਤ ਵਧੀਆ ਲੱਗਾ।
ਇੱਕ ਕੋਈ ਜਿਹੜਾ ਇੱਕ ਜਿਹੜਾ ਮੋੜ ਆਉਂਦਾ ਵਾ ਉੱਥੋਂ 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 ਕਾਫੀ ਜ਼ਿਆਦਾ ਡਰ ਰਹਿੰਦਾ ਥੋੜ੍ਹਾ ਜਿਹਾ, ਹਨਾ?
ਨਾ ਨਾ ਜੀ, ਵੈਸੇ ਜਿੱਦਾਂ ਉਹ ਸ਼ੋਪਸ ਹੈਗੀਆਂ ਨੇ ਬਿਗ ਐਂਡ ਮੀਡੀਆ, ਉਹਦਾ ਜਾਮ ਲੱਗਿਆ ਰਹਿੰਦਾ ਸੀ, ਗੱਡੀਆਂ ਲੋਕੀ ਬਾਹਰ ਹੀ ਲਾ ਕੇ ਚਲੇ ਜਾਂਦੇ ਸੀ।
ਨਹੀਂ ਨਹੀਂ, ਜੇ ਜਦੋਂ ਆਪਾਂ ਇਹਦੇ ਪੁਲ ਦੇ ਉੱਤੇ ਜਾਂਦੇ ਥੋੜ੍ਹਾ ਜਿਹਾ ਮੋੜ, ਇਹ ਇੱਕ ਕਰਵ ਮੋੜ ਆਉਂਦਾ ਵਾ ਨਾ, ਇੱਕ ਆਪਣੇ ਰਾਈਟ ਤੇ ਇੱਕ ਜਾਣ ਨੂੰ ਲੈਫਟ ਨੂੰ, ਉੱਥੇ ਥੋੜ੍ਹਾ ਡਰ ਰਹਿੰਦਾ ਸੀਗਾ, ਰਹਿੰਦਾ ਨਾ?
ਹਾਂ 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 ਹਾਂ। ਬਿਲਕੁਲ ਰਹਿੰਦਾ ਸੀਗਾ ਜੀ, ਹਾਂ, ਹੁਣ ਠੀਕ ਹੈ।
ਤੇ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਿਹੜੇ ਇੱਥੋਂ ਜਾ ਰਹੇ ਤੇ ਆ ਰਹੇ ਨੇ?
ਮਤਲਬ ਇੱਥੇ ਇਹੀ ਹੈ ਕਿ ਸਿੰਗਲ ਹੋਣ ਕਰਕੇ ਥੋੜ੍ਹਾ ਸਲੋਅ ਚਲਾਉਣ, ਐਕਸੀਡੈਂਟ ਹੋਣ ਦਾ ਡਰ ਆ, ਉੱਦਾਂ ਸਹੀ ਹੈ, ਟਾਈਮ ਬਚਦਾ।
ਹੂੰ ਉਹ ਤਾਂ ਸਹੀ ਹੈ। ਸੋ Pakhowal ਰੋਡ ਦੇ ਨਹਿਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਪ੍ਰਸ਼ਾਸਨ ਦੇ ਵੱਲੋਂ ਅੱਜ ਟ੍ਰੈਫਿਕ ਨੂੰ ਦੇਖਦੇ ਹੋਏ ਆ ਦੋ ਆ ਜਿਹੜਾ ਪੁਲ ਖੋਲ੍ਹਿਆ ਗਿਆ ਵਾ, ਜਿਹੜੇ ਫਿਰੋਜ਼ ਗਾਂਧੀ ਮਾਰਕੀਟ ਵੱਲ ਜਾਂਦਾ ਸੀਗਾ ਤੇ ਉੱਥੋਂ ਜਿਹੜਾ ਪੱਖੋਵਾਲ ਰੋਡ ਤੋਂ ਚੜ੍ਹਦਾ ਸੀ, ਨਹਿਰ ਵੱਲ ਜਾਂਦਾ ਸੀਗਾ, ਤੇ ਦੋਨੋਂ ਸਾਈਡ ਤੋਂ ਪੁਲ ਜਿਹੜਾ ਗਿਆ ਖੋਲ੍ਹਿਆ ਗਿਆ ਵਾ। ਐਮਰਜੈਂਸੀ ਵਾਹੀਕਲ ਵੀ ਇੱਥੇ ਤੈਨਾਤ ਕੀਤੇ ਗਏ ਨੇ। ਤਸਵੀਰਾਂ 'ਚ ਤੁਹਾਨੂੰ ਦਿਖਾ ਰਿਹਾ, ਪੂਰਾ ਆਪਾਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਇੱਥੋਂ ਪੁਲ ਤੋਂ ਚੜ੍ਹ ਕੇ ਜਿਹੜਾ ਆਪਣੀ ਵਾਹਨ ਦੀ ਗਤੀ ਵੀ ਥੋੜ੍ਹੀ ਘੱਟ ਰੱਖਣੀ ਹੈ, ਕਿਉਂਕਿ ਅੱਗੇ ਜਾ ਕੇ ਦੁਰਘਟਨਾ ਵਾਪਰ ਪਾਵੇ, ਕਿਉਂਕਿ ਇਹੋ ਉੱਥੇ ਇੱਕ ਇਹੋ ਜਿਹਾ ਮੋੜ ਹੈ ਕਿ ਮੋੜ ਤੋਂ ਇਹ ਆਪਸ ਦੇ ਵਿੱਚ ਗੱਡੀਆਂ ਜਿਹੜੀਆਂ ਟਕਰਾ ਸਕਦੀਆਂ ਨੇ। ਅਸੀਂ ਤੁਹਾਨੂੰ ਜਾਣਕਾਰੀ ਸਭ ਤੋਂ ਪਹਿਲਾਂ ਇਸ ਤੇ ਇਸ ਚੈਨਲ ਦੇ ਮਾਧਿਅਮ ਰਾਹੀਂ ਦੇ ਰਹੇ ਹਾਂ। ਪ੍ਰਸ਼ਾਸਨ ਵੱਲੋਂ ਹੋਇਆ।
ਇਹ ਜੀ ਬਹੁਤ ਵਧੀਆ ਲੱਗਿਆ, ਜਾਣ ਆਉਣ ਦਾ ਸਿਸਟਮ ਬਹੁਤ ਵਧੀਆ ਜੀ।
ਹੂੰ
ਵੈਸੇ ਇੰਨੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਵੈਸੇ, ਬਹੁਤ ਵਧੀਆ ਜੀ।
ਹੂੰ ਨਹੀਂ ਫਿਰ ਕਿੰਨਾ ਕਿੰਨਾ ਕੁ ਟਾਈਮ ਦੀ ਬਚਤ ਹੁੰਦੀ ਹੈ?
ਟਾਈਮ ਦੀ ਬੱਚਤ ਹੋ ਜਾਂਦੀ ਆ ਪੰਦਰਾਂ ਕੁ ਮਿੰਟ ਦੀ।
ਪੰਦਰਾਂ ਮਿੰਟ ਦੀ ਹੋ ਜਾਂਦੀ। ਤੇ ਥੱਲੇ ਜੇਕਰ ਆਉਣਾ ਪੈਂਦਾ ਸੀ ਉਦੋਂ ਕਿੰਨਾ ਕੁ ਟਾਈਮ ਲੱਗਦਾ ਸੀ?
ਹਾਂਜੀ ਹਾਂਜੀ। ਉਦੋਂ ਪੰਦਰਾਂ ਵੀਹ ਮਿੰਟ ਫਾਲਤੂ ਖਰਾਬ ਹੋ ਜਾਂਦੇ ਆ ਜੀ।
ਅੱਛਾ, ਤੇ ਤੇ ਹੁਣ ਕਿ
ਹਾਂਜੀ। ਹੁਣ ਕੋਈ ਟਾਈਮ ਨਹੀਂ ਖਰਾਬ ਹੋਇਆ, ਹੁਣ ਵਧੀਆ ਆਰਾਮ ਨਾਲ ਆਏ ਆ ਜੀ। ਬਹੁਤ ਵਧੀਆ।
ਅੱਛਾ, ਤੇ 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 ਸਪੀਡ ਕਿੱਦਾਂ ਦੀ ਅੰਦਰ ਇੱਥੇ ਰਹਿਣੀ ਚਾਹੀਦੀ ਹੈ?
ਸਪੀਡ ਪੈਂਤੀ ਚਾਲੀ ਦੀ ਰਹਿਣੀ ਚਾਹੀਦੀ ਆ।
ਅੱਛਾ, ਪੈਂਤੀ ਚਾਲੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਓਕੇ ਜੀ।
ਹਾਂ, ਲੋਕਾਂ ਦੀ ਅਸੀਂ ਰਾਏ ਜਾਣੀ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੱਥੇ ਦਸ ਤੋਂ ਪੰਦਰਾਂ ਮਿੰਟ ਲੱਗਦੇ ਸੀ ਜਾਂ ਅੱਧਾ ਘੰਟਾ ਲੱਗਦਾ ਸਾਨੂੰ ਇਹ ਪਾਰ ਕਰਨ ਨੂੰ ਅੰਡਰ ਬ੍ਰਿਜ ਜਾਂ ਇੱਥੇ ਪੱਖੋਵਾਲ ਨਹਿਰ ਤੇ ਆਉਣ ਨੂੰ, ਤੇ ਉੱਥੇ ਹੀ ਸਾਡਾ ਟਾਈਮ ਕਾਫੀ ਬਚਦਾ ਹੋਇਆ ਨਜ਼ਰ ਆ ਰਿਹਾ। ਤੇ ਜਿਹੜੇ ਕੰਮਾਂ ਕਾਰਾਂ ਤੇ ਜਾ ਰਹੇ ਨੇ ਜਾਂ ਕੰਮਾਂ ਕਾਰਾਂ ਤੋਂ ਵਾਪਸ ਆ ਰਹੇ, ਉਹਨਾਂ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਕਾਫੀ ਟਾਈਮ ਸਾਡਾ ਬਚਦਾ ਨਜ਼ਰ ਆ ਰਿਹਾ ਵਾ। ਤੁਸੀਂ ਵੀ ਜੇਕਰ ਇਸ ਪੁਲ ਤੋਂ ਜਾਂ ਇਸ ਪੁਲ ਤੋਂ ਆ ਰਹੇ ਹੋ ਜਾਂ ਜਾ ਰਹੇ ਹੋ ਤੇ ਆਪਣੀ ਵਾਹਨ ਦੀ ਸਪੀਡ ਘੱਟ ਰੱਖਿਓ। ਜੁੜੇ ਰਹੋ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।